ਦੱਸਿਓ ਕਿਵੇਂ ਲੱਗਿਆ। ਤੇ ਆਪਣੀ ਨਾ ਵੀਡੀਓ ਕੱਟ ਜੀ ਹੋ ਜਾਂਦੀ, ਪਤਾ ਨੀ ਕੀ ਚੱਕਰ, ਵੀਡੀਓ ਕੱਟ ਕੱਟ ਜੀ ਹੋ ਜਾਂਦੀ। ਤਰਨਤਾਰਨ ਦਾ ਬਾਜ਼ਾਰ ਆ ਛੋਟਾ ਜਿਹਾ, ਭੀੜੀਆਂ ਭੀੜੀਆਂ ਗਲੀਆਂ। ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਇਹ ਉਹ ਰੋਡ ਤੋਂ ਬਾਹਰ ਆਉਂਦੇ ਆ ਜਿਹੜੀ ਬਾਬਾ ਬੁੱਢਾ ਸਾਹਿਬ ਨੂੰ ਰੋਡ ਜਾਂਦੀ ਤਰਨਤਾਰਨ ਸਾਹਿਬ ਤੋਂ, ਰੋਹੀ ਤੋਂ। ਤੇ ਤੁਸੀਂ ਬਣੇ ਰਹੋ ਆਪਣੇ ਨਾਲ, ਤੁਹਾਨੂੰ ਦਿਖਾ ਦਈਏ। ਪਤਾ ਨੀ ਮਾਤਾ ਨੇ ਕਿਵੇਂ ਲੱਗਿਆ ਤਰਨਤਾਰਨ ਦੀ ਗਲੀਆਂ ਦੀ ਸੈਰ, ਬਾਜ਼ਾਰ ਦੀ ਸੈਰ। ਪੀ ਬੀ ਛਿਆਲੀ ਨੰਬਰ ਬਹੁਤ ਘੱਟ ਦੀਦਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਖਾਸ ਤਰਨਤਾਰਨ ਜ਼ਿਲ੍ਹਾ ਵਾ। ਵੈਸੇ ਨੰਬਰ ਸੌ ਪਰਸੈਂਟ ਚੋਂ ਅੱਸੀ ਕੁ ਪਰਸੈਂਟ ਛਿਆਲੀ ਨੰਬਰ ਆ ਤਰਨਤਾਰਨ ਦਾ, ਪੀ ਬੀ ਛਿਆਲੀ ਨੰਬਰ ਆ। ਬਾਕੀ ਪੀ ਬੀ ਜ਼ੀਰੋ ਟੂ ਆ, ਬਾਕੀ ਬਾਹਰ ਦੇ ਨੰਬਰ ਜ਼ਿਆਦੇ ਆ, ਜਿੱਦਾਂ ਦਿੱਲੀ ਦੁੱਲੀ ਕਾਰਾਂ ਸਕਦੀਆਂ ਆ। ਰੋਡਾਂ ਤੇ ਸ਼ਹਿਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੱਦਾਂ ਦੀਆਂ ਹੁੰਦੀਆਂ। ਹੁਣ ਆਪਾਂ ਬਾਹਰ ਨੂੰ ਆਉਂਦੇ ਜਾਂਦੇ ਹਾਂ ਹੌਲੀ ਹੌਲੀ। ਬਸ ਆਪਾਂ ਹੁਣ ਉਹ ਰੋਡ ਤੇ ਚੜ੍ਹਨਾ ਜਿਹੜਾ ਬੋਹੜੀ ਵਾਲੇ ਚੌਂਕ ਨੂੰ ਰੋਡ ਜਾਂਦਾ ਤਰਨਤਾਰਨ ਨੂੰ। ਉੱਥੋਂ ਆਪਾਂ ਰਾਈਟ ਮਾਰ ਦੇਣਾ, ਲੈਫਟ ਮਾਰੀਏ ਬੋਹੜੀ ਵਾਲੇ ਚੌਂਕ ਨੂੰ ਚੱਲ ਜਾਂਦਾ। ਅੱਗੇ ਉਹ ਰੋਹੀ ਆ ਜਾਣੀ, ਨਹਿਰ ਆ ਜਾਣੀ।
ਵਾਧੂ ਐਡਾ ਬਲੌਗ ਤੇ ਵਾਧੂ ਐਡਾ ਦਸ ਮਿੰਟਾਂ ਦਾ ਹੋ ਗਿਆ।
ਹਾਂ, ਅਜੇ ਬਣਿਆ ਨਹੀਂ, ਪੰਦਰਾਂ ਮਿੰਟਾਂ ਦਾ ਬਣਾਉਣਾ। ਵੀਡੀਓ ਬਣ ਗਈਆਂ ਨਾ ਤਿੰਨ ਚਾਰ ਛੋਟੀਆਂ ਛੋਟੀਆਂ, ਹੁਣ ਜੁਆਇੰਟ ਕਰਨੀਆਂ ਪੈਣੀਆਂ। ਐਪ ਭਰਿਆ ਵਾ ਵੀਡੀਓ ਜੋੜਨ ਵਾਸਤੇ।
ਬੇੜੀ ਨਹੀਂ ਕਰਦੇ।
ਮੈਂ ਇੱਥੋਂ ਤੇ ਆਪਾਂ ਹੁਣ ਬਲੌਗ ਦੀ ਸਮਾਪਤੀ ਕਰਨੀ ਹੈ। ਕਹਿੰਦਾ ਰੋਡ ਦੇ ਉੱਤੇ ਚੜ੍ਹਦੇ ਤੁਹਾਨੂੰ ਵਿਖਾ ਦਈਏ, ਤੇ ਜਦੋਂ ਆਪਾਂ ਰੋਡ ਤੋਂ ਮੁੜੇ ਤੇ ਤੁਹਾਨੂੰ ਦਿਖਾ ਦਿੰਦੇ ਆ। ਆ ਗਿਆ, ਇੱਥੋਂ ਆਪਾਂ ਰਾਈਟ ਮੁੜ ਜਾਣਾ ਹੁਣ ਤੇ ਇੱਧਰ ਨੂੰ ਜਾਵਾਂਗੇ ਲੈਫਟ ਸਾਈਡ ਨੂੰ ਜਾਣ ਟਰੈਕਟਰ ਟਰਾਲੀ, ਇਹ ਬੋੜੀ ਵਾਲੇ ਚੌਂਕ ਨੂੰ ਜਾਂਦਾ ਰੋਡ। ਆਪਾਂ ਮੁੜਨਾ ਇੱਧਰ ਨੂੰ। ਤੇ ਹੁਣ ਆਪਾਂ ਅੱਗਿਓਂ ਆ ਜਾਣਾ ਟੱਕਰ ਸਾਹਿਬ ਗੁਰਦੁਆਰਾ ਅੱਗੇ। ਇੱਥੇ ਰੇਲ ਦੀ ਟੱਕਰ ਹੋਈ ਤੇ ਐਕਸੀਡੈਂਟ ਹੋਇਆ ਹੈ ਕੋਈ, ਤੇ ਇੱਥੇ ਟੱਕਰ ਸਾਹਿਬ ਗੁਰਦੁਆਰਾ ਬਣਿਆ, ਪਰ ਨਹੀਂ ਕੀ ਚੱਕਰ ਹੋਇਆ ਉਹਦੇ ਬਾਰੇ ਮੈਨੂੰ ਨੌਲੇਜ ਨਹੀਂ ਪੂਰੀ, ਚੇਤਾ ਭੁੱਲਿਆ ਵਾ।
ਲੈ ਗਏ ਉੱਥੇ।
ਕਾਹਦਾ
ਗਾਲਾਂ ਕੱਢ
ਹੈਂ
ਲੈ ਗਏ।
ਦੱਸਿਓ ਕਿ ਕਿਵੇਂ ਦਾ ਲੱਗਾ ਤੁਹਾਨੂੰ। ਉਹ ਸਾਹਮਣੇ ਟੱਕਰ ਸਾਹਿਬ ਗੁਰਦੁਆਰਾ ਵਾ ਤੇ ਦੁਕਾਨ ਤੇ ਗਿਆ ਮੁੰਡਾ ਸਮਾਨ ਲੈਣ। ਇੱਥੇ ਜਿੱਥੇ ਗਲਤ ਜਗ੍ਹਾ ਤੇ ਖਲੋ ਗਏ, ਇੱਥੇ ਠੇਕਾ ਜਿਹਾ ਵੀ ਪਤਾ ਨਹੀਂ ਕਿਸੇ ਨੇ ਆਖਣਾ ਕੀ ਗੱਲ ਆ, ਠੇਕੇ ਤੇ ਰੁਕੇ। ਤੇ ਆਹ ਨਲਕਾ ਦੇਖੋ, ਆਪਾਂ ਤੁਹਾਨੂੰ ਹੁਣ ਵਿਖਾਉਂਦੇ ਟੱਕਰ ਸਾਹਿਬ ਗੁਰਦੁਆਰਾ। ਤੇ ਇੱਥੇ ਕੀ ਹੁੰਦਾ ਟੱਕਰ ਸਾਹਿਬ, ਜਿੱਦਾਂ ਕੋਈ ਵਿਆਹ ਸ਼ਾਦੀ ਹੁੰਦਾ ਤੇ ਲਾਵਾਂ ਫੇਰੇ ਵੀ ਹੋ ਜਾਂਦੇ ਆ। ਮੈਂ ਇੱਕ ਵਾਰ ਆਇਆ ਸੀ ਕਿਸੇ ਮੁੰਡੇ ਦੇ ਵਿਆਹ ਤੇ, ਤੇ ਇੱਥੇ ਲਾਵਾਂ ਫੇਰੇ ਹੋਏ ਸੀਗੇ ਇਸ ਗੁਰਦੁਆਰਾ ਸਾਹਿਬ। ਇੱਥੇ ਟ੍ਰੇਨ ਦੀ ਟੱਕਰ ਹੋਈ, ਐਕਸੀਡੈਂਟ ਹੋਇਆ ਕੋਈ, ਇਹ ਫਿਰ ਟੱਕਰ ਸਾਹਿਬ ਗੁਰਦੁਆਰਾ ਨਾਂ ਇੱਦਾਂ ਰੱਖਿਆ ਗਿਆ। ਗੁਰਦੁਆਰਾ ਸਾਹਿਬ ਸਾਈਡ ਤੇ ਆ ਤੇ ਆ ਸਾਹਮਣੇ ਫਾਟਕ ਆ। ਇਹ ਤਰਨ ਤਾਰਨ ਨੂੰ ਅੰਦਰ ਨੂੰ ਜਾਂਦਿਆਂ, ਜਦੋਂ ਸ਼ਹਿਰ ਨੂੰ ਜਾਂਦਿਆਂ ਸਰਹਾਲੀ ਵਾਲੇ ਪਾਸਿਓਂ ਕਦੋਂ ਆਈਦਾ ਵਾ, ਨੌਸ਼ਹਿਰੇ ਪੰਨੂ ਵਾਲੇ ਪਾਸਿਓਂ, ਤੇ ਇੱਧਰੋਂ ਜਦੋਂ ਤਰਨ ਤਾਰਨ ਬਾਹਰ ਨਿਕਲੀਦਾ ਉੱਥੇ ਗਿਆ। ਆ ਹੈਗੀ ਏਜੰਸੀ ਟਰੈਕਟਰਾਂ ਦੀ। ਇੱਥੇ ਆ ਬਣੀ ਕਿਹੜੇ ਕੰਪਨੀ ਦੇ ਟਰੈਕਟਰ ਆ, ਮੈਨੂੰ ਕੰਪਨੀ ਦਾ ਮਹਿੰਦਰਾ ਦੀ ਵੀ ਆ ਤੇ ਅੱਗੇ ਨਿਊ ਹਾਲੈਂਡ ਦੀ ਆ, ਤੇ ਇੱਕ ਅੱਠ ਸੌ ਪਚਵੰਜਾ ਦੀ ਵੀ ਏਜੰਸੀ ਇੱਥੇ ਹੈਗੀ ਆ, ਫਾਰਮ ਸੱਠ ਦੀ ਵੀ ਹੈਗੀ। ਇਹ ਰੋਡ ਤੇ ਸਾਰੀਆਂ ਏਜੰਸੀਆਂ ਇਹ ਰੋਡ ਤੇ ਹੀ ਆ।
ਆਹ ਫਾਰਮ ਦੀ ਆ, ਫਾਰਮ ਟਰੈਕ ਆ। ਮੈਸੀ ਦੀ ਬਾਹਰ ਆ ਗਈ ਇਹ ਵੀ, ਪਹਿਲਾਂ ਅੰਦਰ ਸੀ। ਆ ਇੰਡੋ ਫਾਰਮ ਵਾਲਿਆਂ ਦੀ ਆ ਸਾਹਮਣੇ। ਤੇ ਨਿਊ ਨਿਊ ਹਾਲੈਂਡ ਵਾਲਿਆਂ ਦੀ ਵੀ ਆਵੇ ਇੱਥੇ ਏਜੰਸੀ ਗਈ ਆ, ਆ ਗਈ ਆ ਸੋਨਾਲੀਕਾ ਨਿਊ ਹਾਲੈਂਡ ਲਾਗੋ ਲਾਗੀ। ਇੱਥੇ ਸਾਰੀਆਂ ਏਜੰਸੀਆਂ ਹੈਗੀਆਂ ਵਾ, ਜਾਣੀ ਕਿ ਜਿੰਨੀਆਂ ਵੀ ਆ, ਕੁਝ ਕੁ ਆਪਣੇ ਬਲੌਗ ਦੇ ਵਿੱਚ ਆਈਆਂ ਵਾ। ਤੇ ਅਸਲ ਜਿਹੜੀ ਮੇਨ ਏਜੰਸੀ ਨਿਊ ਹਾਲੈਂਡ ਦੀ ਉਹ ਆ ਵਾ, ਉਹ ਤੇ ਉਹਨਾਂ ਮਿਕਸ ਜੀ ਖੋਲੀ ਆ ਫਾਰਮ ਸੈੱਟ ਤੇ ਨਿਊ ਹਾਲੈਂਡ ਆ ਵਾ ਨਵੀਂ ਖੋਲੀ ਜਿਹੜੀ ਉੱਥੋਂ ਚੱਕਦੀ ਆ ਨਾ, ਪੁਰਾਣੀ ਉੱਥੇ ਸੀ। ਹੁਣ ਆਪਾਂ ਬਾਹਰ ਬਾਈਪਾਸ ਤੇ ਨਿਕਲਣ ਲੱਗੇ ਆ ਤੇ ਬਲੌਗ ਦੀ ਕਰਦੇ ਆ ਸਮਾਪਤੀ ਤੇ ਬਾਈਪਾਸ ਤੇ ਚੜ੍ਹਦੇ ਆ ਤੁਹਾਨੂੰ ਥੋੜਾ ਜਿਹਾ ਸੀਨ ਵਿਖਾ ਦਿੰਦੇ। ਲਿਖਿਆ ਨਾ ਪੱਟੀ ਰੋਡ ਬਠਿੰਡਾ, ਆਪਾਂ ਮੁੜਨਾ ਰਾਈਟ ਨੂੰ, ਪੱਟੀ ਰੋਡ ਬਠਿੰਡਾ, ਸ੍ਰੀ ਅੰਮ੍ਰਿਤਸਰ ਸਾਹਿਬ ਬਠਿੰਡਾ। ਅੰਮ੍ਰਿਤਸਰ ਸਾਹਿਬ ਨੂੰ ਜਾਣਾ ਕਿ ਲੈਫਟ ਜਾਣਾ ਵਾ ਖੱਬੇ ਪਾਸੇ ਨੂੰ, ਬਠਿੰਡੇ ਨੂੰ ਜਾਣਾ ਸੱਜੇ ਪਾਸੇ ਨੂੰ। ਆਹ ਮੋੜ ਤੇ ਦੁਕਾਨਾਂ ਲੱਗੀਆਂ। ਆਹ ਦੇਖੋ ਸਾਹਮਣੇ ਬੋਰਡ ਲੱਗਾ ਸ੍ਰੀ ਅੰਮ੍ਰਿਤਸਰ ਸਾਹਿਬ। ਉਹ ਆ ਗਏ ਚੌਂਕ ਚੋਂ ਅੰਦਰ ਵਾਲੇ ਰੋਡ ਤੋਂ ਆਪਾਂ ਬਾਹਰ ਆ ਗਏ ਆ ਗੇਟ। ਇੱਥੇ ਕੰਮ ਜਿਹਾ ਚੱਲਦਾ ਪਿਆ ਵਾ ਥੋੜਾ ਜਿਹਾ। ਆਪਾਂ
ਇਹ ਵੀਡੀਓ ਬਣਾਇਆ ਨਾ, ਚਲਾਨ ਹੋਇਆ ਨਾ ਤੁਹਾਡਾ।
ਕੋਈ ਨੀ ਆ, ਚਲਾਨ ਹੋਊ, ਦੇਖੀ ਜਾਊਗੀ।
ਤੂੰ ਕਿੱਧਰੋਂ ਆਇਆ?
ਇੱਕ ਏਜੰਸੀ ਆਵੇ ਸਾਹਮਣੇ ਆ, ਏਜੰਸੀਆਂ ਬਹੁਤ ਟਰੈਕਟਰਾਂ ਦੀਆਂ। ਸੋਈ ਲੈਸ ਕੀ ਆ, ਟਰੈਕਟਰ ਇੰਨੀਆਂ ਕੰਪਨੀਆਂ ਦੇ ਆ ਗਏ ਆ। ਸਰਵਿਸ ਰੋਡ ਤੇ ਬਲੌਗ ਦਾ ਕਰਦੇ ਆ ਆਪਾਂ ਐਂਡ। ਆਪਾਂ ਤਰਨ ਤਾਰਨ ਸਿਟੀ ਜਾ ਗਏ ਆ ਤੇ ਤੁਸੀਂ ਵੇਖ ਕੇ ਦੱਸਿਓ ਕਿਵੇਂ ਲੱਗਿਆ ਤਰਨ ਤਾਰਨ ਸਿਟੀ। ਹੁਣ ਆਪਾਂ ਨੂੰ ਬਲੌਗ ਬਣਾਉਣ ਦੀ ਕੋਈ ਪਰੇਸ਼ਾਨੀ ਨਹੀਂ, ਬਲੌਗ ਵਧੀਆ ਵਧੀਆ ਬਣਾਇਆ ਕਰਾਂਗੇ, ਟੈਨਸ਼ਨ ਨਾ ਲਓ। ਆਹ ਤਰਨ ਤਾਰਨ ਸ਼ਹਿਰ 'ਚ ਸਮਝੋ ਆਪਾਂ ਆ ਹੀ ਗਏ ਆ। ਆਹ ਛੋਟੀਆਂ ਛੋਟੀਆਂ ਦੁਕਾਨਾਂ ਵਾ, ਇਹ ਆਪਾਂ ਛੋਟੇ ਜਿਹੇ ਬਾਜ਼ਾਰ ਦੇ ਵਿੱਚ ਆ, ਕੋਈ ਇੰਨਾ ਵੱਡਾ ਨਹੀਂ ਆ। ਆਪਾਂ ਜੇ ਮੇਨ ਵੱਡੇ ਬਾਜ਼ਾਰ 'ਚ ਨਹੀਂ ਗਏ, ਛੋਟਾ ਜਿਹਾ ਬਾਜ਼ਾਰ ਆ। ਇਹ ਬਾਬੇ ਬੁੱਢੇ ਸਾਹਿਬ ਵਾਲੀ ਰੋਡ ਆ, ਜਿਹੜੀ ਤਰਨ ਤਾਰਨ ਤੋਂ ਬਾਬੇ ਬੁੱਢੇ ਸਾਹਿਬ ਨੂੰ ਰੋਡ ਜਾਂਦਾ, ਇਹ ਉਹ ਰੋਡ ਆ। ਤੇ ਤੁਹਾਨੂੰ ਟ੍ਰੈਫਿਕ ਦਿਖਾ ਰਹੇ ਆ ਕਿੰਨੀ ਕਾ।
ਗਿਆਰਾਂ।
ਟਰੱਕ ਦੇਖੋ, ਮੀਂਹ ਮੂੰਹ ਪੈ ਕੇ ਹਟਿਆ ਵਾ, ਹੁਣ ਕਿ ਨਹੀਂ ਪਿਆ, ਤੜਕੇ ਪਿਆ ਵਾ ਪੰਜ ਛੇ ਵਜੇ, ਹੁਣ ਇੱਕ ਕੁ ਵੱਜਣ ਵਾਲਾ ਵਾ। ਹੈਲੋ ਗਾਇਸ, I hope ਕਿ ਤੁਮ ਸਭ ਠੀਕ ਹੋਗੇ, ਵਧੀਆ ਹੋਗੇ। ਅੱਜ ਆਪਾਂ ਆਏ ਸੀ ਕਿਤੇ ਘੁੰਮਣ ਫਿਰਨ ਇੱਕ ਪਿੰਡ ਦੇ ਵਿੱਚ, ਤੇ ਪਿੰਡ ਦਾ ਨਾਂ ਦਾ ਤੇ ਮੈਨੂੰ ਪਤਾ ਨਹੀਂ ਆ ਕੀ ਆ। ਇੱਥੇ ਆਪਣੇ ਨਾ ਫਰੈਂਡ ਆ ਮੁੰਡਾ, ਉਹਦੀ ਸ਼ਿਫਟ ਸਰਕਾਰੀ ਸਕੂਲੇ ਕਰਾਉਣੀ, ਉੱਥੇ ਆਏ ਸਮਾਨ ਦੇਣ। ਅਚਾਨਕ ਮੈਂ ਵੀ ਖੇਤਾਂ ਦੇ ਵਿੱਚ ਹੀ ਤੇ ਖੇਤਾਂ ਦੇ ਵਿੱਚੋਂ ਇੱਦਾਂ ਹੀ ਨਾਲ ਆ ਗਿਆ। ਤੇ ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ ਆ ਤੇ ਕਿਵੇਂ ਲੱਗਿਆ? ਹੈਲੋ ਗਾਇਸ, I hope ਕਿ ਤੁਮ ਸਭ ਠੀਕ ਠਾਕ ਹੋਗੇ, ਵਧੀਆ ਹੋਗੇ। I hope ਕਿ ਤੁਮ ਸਭ ਵਧੀਆ ਹੋਗੇ। ਹੋਰ ਕੀ ਹਾਲ ਹੈ, ਕੀ ਕਰ ਰਹੇ ਜੋ, ਕਿਵੇਂ ਤੁਹਾਡੇ? ਅੱਜ ਆਪਾਂ ਇੱਕ ਪਿੰਡ ਦੇ ਵਿੱਚ ਗਏ ਸੀ ਤੇ ਆਹ ਸਕੂਲ ਵਾਲੇ ਆਪਣੀ ਭੈਣ ਸੀ ਫਰੈਂਡ ਦੇ ਮੁੰਡੇ ਦੀ ਦੇ ਮਿਰਚਾਂ ਫੜਾਉਣ ਗਏ ਸੀ ਤੇ ਝੋਨੇ ਝਾਨੇ ਲੱਗੇ ਤੇ ਆ ਝੋਨੇ ਦੇ ਵਿੱਚ ਨਾ ਕਾਫੀ ਡੀਲਾ ਡਾਲਾ ਜਿਹਾ ਵਾ। ਤੁਸੀਂ ਦੱਸਿਓ ਕਿਵੇਂ ਦਾ ਲੱਗਿਆ। ਆਪਣੇ ਬਲੌਗ ਦੇ ਵਿੱਚ ਜੁੜੇ ਰਿਹਾ ਕਰੋ ਸਾਰੇ ਜਣੇ ਤੇ ਦੱਸਿਆ ਕਰੋ ਕਿ ਕਿਵੇਂ ਲੱਗਦਾ ਤੁਹਾਨੂੰ। ਹੋਰ ਗੱਲਬਾਤ ਸੁਣਾਓ ਤੁਸੀਂ, ਕਿਵੇਂ ਕੀ ਹਾਲ ਚਾਲ ਆ ਤੇ ਕਿਵੇਂ ਨੇ ਗੱਲਾਂ ਬਾਤਾਂ। ਤੇ ਲਾਈਕ ਸ਼ੇਅਰ ਫੋਲੋ ਜ਼ਰੂਰ ਕਰਿਆ ਕਰੋ ਤੇ ਆਪਣੇ ਨਾਲ ਜੁੜੇ ਰਿਹਾ ਕਰੋ। ਆਪਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ। ਜਿੱਦਾਂ ਵੀ ਤੁਸੀਂ ਕਹੋ ਕਮੈਂਟ ਕਰਕੇ ਦੱਸਿਆ ਕਰੋ ਕਿ ਕਿਵੇਂ ਆ। ਉਹ ਆਉਂਦਾ ਪਿਆ ਤੇ ਸਕੂਲੇ ਫੜਾਤੀਆਂ ਮਿਰਚਾਂ ਤੇ ਹੁਣ ਆਪਾਂ ਚੱਲੇ ਪਿੰਡ ਨੂੰ। ਭੈਣ ਦਾ ਫੋਨ ਆਇਆ ਸੀਗਾ, ਭੈਣ ਦਾ ਫੋਨ ਆਇਆ ਸੀ, ਕਹਿੰਦੀ ਕਿ ਆ ਗਿਆ ਨੰਬਰ, ਤੇ ਮੈਂ ਕਿਹਾ ਤੁਸੀਂ ਬਹੋ ਇੱਥੇ ਤੇ ਅਸੀਂ ਬਸ ਆ ਗਏ। ਜਾਂਦੇ ਆ ਮੈਂ ਕਿਹਾ ਲੈ ਜਾਂਦੇ, ਬਸ ਅਸੀਂ ਆ ਗਏ। ਤੇ ਹੋਰ ਤੁਸੀਂ ਸੁਣਾਓ ਕਿਵੇਂ? ਤੇ ਬਸ ਠੀਕ ਠਾਕ ਵਧੀਆ ਵਾ, ਕਿਵੇਂ ਆ? ਬਣੇ ਰਿਹਾ ਕਰੋ ਆਪਣੇ ਨਾਲ।
ਗੱਲਬਾਤ ਬੜਾ ਔਖਾ ਵਾ ਲੋਕਾਂ। ਅਸੀਂ ਹੁਣ ਬਲੌਗ ਬਣਾਉਂਦੇ ਪਏ, ਜਿਹੜਾ ਵੀ ਲੰਘਦਾ ਔਖਾ ਜਿਹਾ ਦੇਖਦਾ, ਪਤਾ ਨੀ ਕੀ ਚੱਕਰ ਆ। ਹੈਂ, ਤੇ ਫੋਟੋ ਆਪਾਂ ਉਹਦੀ ਕਿਹੜੀ ਜਾਣ ਬੁੱਝ ਕੇ ਲਈ, ਆਪਾਂ ਆਪਣਾ ਬਲੌਗ ਬਣਾਉਂਦੇ। ਇੱਕ ਆਪਣੀ ਭੈਣ ਲੰਘੀ ਸੀਗੀ, ਪੁਲਿਸ 'ਚ ਸੀਗੀ, ਉਹਨੇ ਦੇਖਿਆ ਕਿ ਮੇਰੀ ਬਲੌਗ ਦੇ ਵਿੱਚ ਫੋਟੋ ਆ ਗਈ, ਪਤਾ ਨੀ ਜਾਣ ਬੁੱਝ ਕੇ ਜਾਂ ਕਿੱਦਾਂ ਵਾ। ਆਪਣਾ ਕੋਈ ਤੁਹਾਨੂੰ ਪਤਾ ਕਿ ਜਦੋਂ ਬਲੌਗ ਬਣਾਉਣੇ ਆ ਆਪਾਂ ਕਿਸੇ ਨੂੰ ਜਾਣ ਬੁੱਝ ਕੇ ਨਹੀਂ ਵਿੱਚ ਲੈਂਦੇ, ਤੁਰੇ ਜਾਂਦੇ ਆ, ਕੋਈ ਵੀ ਬਲੌਗ ਦੇ ਵਿੱਚ ਆ ਸਕਦਾ ਵਾ। ਤੇ ਤੁਸੀਂ ਸੁਣਾਓ ਕਿਵੇਂ ਗੱਲਬਾਤ? ਆਪਣੇ ਨਾਲ ਜੁੜੇ ਰਿਹਾ ਕਰੋ, ਵੀਡੀਓ ਦੱਸਿਆ ਕਰੋ ਕਿਵੇਂ ਦੀ ਆ ਆਪਣੀ, ਆਪਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਇਆ ਕਰਾਂਗੇ। ਤੇ ਹੁਣ ਆਪਾਂ ਜਾਂਦੇ ਪਏ ਆ ਮੋਟਰਸਾਈਕਲ ਤੇ। ਕਿਵੇਂ ਲੱਗਿਆ ਪ੍ਰੋਗਰਾਮ ਦੱਸੋ ਤੁਸੀਂ? ਬਹੁਤ ਵਧੀਆ, ਬਹੁਤ ਪਿਆਰਾ ਜਿਹਾ ਵਿਊ ਆ ਰਿਹਾ। ਤੇ ਅੱਜ ਧੁੱਪ ਹੈਣੀ ਆ ਤੇ ਵਿਊ ਬਹੁਤ ਵਧੀਆ ਆਉਣ ਡਿਆ। ਅਸੀਂ ਅੱਜ ਆਏ ਸੀ ਤਰਨ ਤਾਰਨ ਤੋਂ ਅੱਗੇ ਕਿੰਨਾ ਕੁ ਕਿਲੋ, ਦਸ ਕਿਲੋਮੀਟਰ ਹੋਊਗਾ, ਥੋੜਾ ਜਿਹਾ, ਪੰਜ ਕਿਲੋਮੀਟਰ, ਪੰਜ ਛੇ ਕਿਲੋਮੀਟਰ ਅੱਗੇ ਆਏ। ਮੈਂ ਚਲੋ ਕਿਹਾ ਕਿ ਬਲੌਗ ਸ਼ੂਟ ਕਰਦਾ, ਬਲੌਗ ਸ਼ੂਟ ਕਰਨਾ ਚਾਹੀਦਾ ਵਾ। ਤੇ ਬਲੌਗ ਸ਼ੂਟ ਕਰਦਿਆਂ ਕਰਦਿਆਂ ਮੈਂ ਇੱਥੇ ਫਿਰ ਦੇਖਿਆ ਕਿ ਪਿੰਡਾਂ ਦੇ ਲੁੱਕ ਦਿਖਾਏ ਜਾਣ ਕਿੱਦਾਂ ਦੇ ਆ ਤਰਨ ਤਾਰਨ ਸ਼ਹਿਰ ਦੇ ਲਾਗੇ ਨੇੜੇ। ਤੇ ਬਾਕੀ ਤੁਸੀਂ ਮੇਰੇ ਵੱਲ ਦੇਖ ਕੇ ਆਂਦੇ ਨੇ ਕਿ ਹਾਂ ਕਿੱਦਾਂ ਵਾ, ਕੰਮ ਤੇ ਲਾਏ ਆ। ਏਦਾਂ ਖੇਤਾਂ 'ਚ ਕੰਮ ਧੰਦਾ ਆ ਕਰਦੇ ਕਰਦੇ ਆ ਗਏ ਨਾਲ, ਉਹ ਤੇ ਕੋਈ ਇਹੋ ਜਿਹਾ ਟਿਊਸ਼ਨ ਨਹੀਂ ਸੀਗਾ। ਤੇ ਸਮਾਨ ਫੜਾ ਦੇ ਮੈਨੂੰ, ਨਹੀਂ ਤੇ ਨਹੀਂ ਫੜਿਆ ਜਾਂਦਾ। ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਆਪਣੇ ਬਲੌਗ ਕਿਵੇਂ ਦੇ ਲੱਗਦੇ ਆ। ਆਹ ਦੇਖੋ ਵਿੱਚ ਆਉਂਦੀ ਪਈ, ਕਿੱਡੀ ਵਧੀਆ ਲੱਗਣ ਡਈ ਆ। ਅੱਜ ਤੁਹਾਨੂੰ ਕੋਠੀਆਂ ਦਿਖਾਉਂਦੇ ਆ, ਇੱਕ ਉਹ ਕੋਠੀ ਵਾਈਟ ਕਲਰ ਦੀ, ਕੋਠੀਆਂ ਦੇ ਡਿਜ਼ਾਈਨ ਬਹੁਤ ਵਧੀਆ ਲੱਗੇ ਮੈਨੂੰ ਤੇ ਬਹੁਤ ਪਿਆਰਾ ਪਿਆਰਾ ਵਿਊ। ਮੇਨ ਗੱਲ ਅੱਜ ਵਿਊ ਬਹੁਤ ਘੈਂਟ ਆ, ਬਿਊਟੀਫੁਲ ਲੁੱਕ ਆ। ਤੇ ਤੇ ਤੁਹਾਨੂੰ ਕਿਵੇਂ ਲੱਗਾ ਪ੍ਰੋਗਰਾਮ? ਤੇ ਆਪਾਂ ਆਵੇ ਨਾ ਕੁਝ ਬੱਲਾਂ ਬੀਜੀਆਂ ਵਾ, ਮੱਕੀ ਬੀਜੀ ਆ, ਮੱਕੀ ਮੁੱਕੀ ਹਰ ਕੋਈ ਬੀਜਦਾ ਵਾ। ਤੇ ਮੱਕੀ ਜਿਹੜੀ ਬੀਜੀ ਆ ਨਾ ਛੋਟੀ ਆ, ਤੇ ਇਹਨੂੰ ਦੋ ਦੋ ਤਿੰਨ ਤਿੰਨ ਗੰਢਾਂ ਪਈਆਂ ਹੋਈਆਂ। ਆਹ ਦੇਖੋ, ਉਹ ਸਬਜ਼ੀ ਬੀਜੀ ਆ ਕਿਸੇ ਦੀ, ਉਹ ਸਬਜ਼ੀ ਬੀਜੀ ਆ। ਤੇ ਸ਼ਾਇਦ ਪਤਾ ਨਹੀਂ ਤੁਹਾਨੂੰ ਵੀਡੀਓ 'ਚ ਆਵਾਜ਼ ਕਿਵੇਂ ਦੀ ਲੱਗੀ ਹੋਵੇ, ਕਿਵੇਂ ਦੀ ਨਹੀਂ ਲੱਗੀ ਹੋਵੇ। ਆਹ ਪਤਾ ਨਹੀਂ ਕੀ ਪ੍ਰੋਗਰਾਮ ਬਣਿਆ ਵਾ, ਕਿਵੇਂ ਭਾਵੇਂ ਕੀ ਆ। ਗੁਰਦੁਆਰਾ ਸਾਹਿਬ ਆ। ਇਹ ਪਿੰਡ ਨਹੀਂ ਆ, ਲਾਗੇ ਲਾਗੇ ਬੈਕਾਂ ਵਾਂ, ਡੇਰੇ ਹੀ ਆ ਨਾ। ਹਾਂ, ਪਿੰਡ ਨਹੀਂ ਗਾ, ਛੋਟੇ ਛੋਟੇ ਡੇਰੇ ਹੀ ਆ, ਬੈਕਾਂ ਹੀ ਆ। ਤੇ ਅਲੱਗ ਅਲੱਗ ਘਰ ਆ, ਪਿੰਡ ਨਹੀਂ ਆ ਏਦਾਂ, ਕੋਈ ਕਿਤੇ ਘਰ, ਕੋਈ ਕਿਤੇ ਘਰ। ਪਿੰਡ ਦਾ ਗੁਰਦੁਆਰਾ ਸਾਹਿਬ ਸੀਗਾ। ਤੇ ਬਾਕੀ ਵਧੀਆ। ਤੇ ਸੜਕ ਥੋੜੀ ਜਿਹੀ ਨਾ ਹਿੱਲਿਆ ਪ੍ਰੋਗਰਾਮ ਰੋਡ ਦਾ ਹਿੱਲਿਆ ਆ, ਸੜਕ ਥੋੜੀ ਟੁੱਟੀ ਜਿਹੀ ਆ। ਬਾਕੀ ਹੁਣ ਇੱਥੇ ਟਰੈਕਟਰ ਟਰਾਲੀਆਂ ਚੱਲ ਜਾਂਦੇ ਆ, ਕੋਈ ਸੁਹਾਗਾ ਧੂ ਕੇ ਤੁਰ ਪੈਂਦਾ ਵਾ। ਆਪਣੇ ਪਿੰਡਾਂ 'ਚ ਰੋਡ ਵਧੀਆ ਹੁੰਦਾ ਹਮੇਸ਼ਾ। ਸੁਹਾਗਾ ਜਿਹੜਾ ਕੋਈ ਫੱਟੀ ਕਹਿ ਦਿੰਦਾ, ਕੋਈ ਸੁਹਾਗਾ ਕਹਿ ਦਿੰਦਾ। ਮਾਲਵੇ ਵੱਲ ਤੇ ਸੁਹਾਗੇ ਨੂੰ ਫੱਟੀ ਕਹਿੰਦੇ ਆ, ਮਾਝੇ ਦੇ ਸੁਹਾਗੇ ਨੂੰ ਸੁਹਾਗਾ ਹੀ ਕਹਿੰਦੇ ਆ। ਇਹ ਸੁਹਾਗਾ ਹਮੇਸ਼ਾ ਮੀਂਹ ਦਿਨਾਂ ਵਾਲਾ ਹੁੰਦਾ। ਤੇ ਆਹ ਹੁਣ ਕੋਈ ਪਲਾਂਟ ਖੁੱਲ੍ਹਣ ਲੱਗਾ ਵਾ, ਰੋਡ ਬਣੂਗਾ, ਕੋਈ ਰੋਡ ਬਣਾਊਗਾ, ਪਲਾਂਟ ਆਂਦੇ ਖੁੱਲ੍ਹਾ ਵਾ। ਇਹਦੇ ਨਾਲ ਜਿਹੜੇ ਰੋਡ ਬਣਾਉਣਗੇ ਉਹ ਉੱਥੇ ਬਣਨਗੇ ਜਾਂ ਜਿਹੜੇ ਨਾਲ ਚੱਲੇਗੀ, ਉਧਰੋਂ ਬਜਰੀ ਡੈਂਪ ਹੋਇਆ ਕਰੂਗੀ ਤੇ ਰੋਡ ਦਾ ਕੰਮ ਚੱਲੂਗਾ। ਕੀ ਪਤਾ ਨਹੀਂ ਰੋਡ ਬਣਾਉਣਾ ਕਿਹੜਾ ਵਾ ਤੇ ਕਿਹੜਾ ਨਹੀਂ ਬਣਾਉਣਾ। ਰੋਡ ਦਾ ਕੰਮ ਚੱਲਣਾ ਵਾ ਕਿਉਂਕਿ ਮਸ਼ੀਨਾਂ ਮਸ਼ੂਨਾਂ ਆ ਗਈਆਂ, ਪਲਾਂਟ ਕੰਮ ਚੱਲੂਗਾ ਥੋੜੇ ਦਿਨਾਂ ਤੱਕ। ਕੁਝ ਕੁ ਝੋਨੇ ਨਾ ਮੈਨੂੰ ਦੇਖ ਕੇ ਬਹੁਤ ਵਧੀਆ ਲੱਗਦੇ। ਉੱਥੇ ਇੱਕ ਆਪਾਂ ਝੋਨਾ ਦੇਖਿਆ, ਉਹਦੇ ਵਿੱਚ ਬਹੁਤ ਜ਼ਿਆਦਾ ਗੰਦ ਸੀਗਾ। ਬਾਕੀ ਚਲੋ ਪਿੰਡਾਂ ਦਾ ਅਲੱਗ ਅਲੱਗ ਸਿਸਟਮ ਹੁੰਦਾ। ਤੁਹਾਨੂੰ ਕਿਵੇਂ ਲੱਗਾ ਆਪਣੇ ਬਲੌਗ ਦੇ ਨਾਲ ਜੁੜ ਕੇ ਤੇ ਜੁੜੇ ਰਿਹਾ ਕਰੋ ਆਪਣੇ ਬਲੌਗ ਨਾਲ।
ਹੁਣ ਬਾਬਤੀਆਂ ਲੱਗਣ ਦਾ ਟਾਈਮ ਆਇਆ ਵਾ। ਬਾਬਤੀਆਂ ਬਸ ਕੁਝ ਕੁ ਲੱਗੀ ਜਾਂਦੀਆਂ ਵਾ, ਕਈਆਂ ਨੇ ਲਾਉਣੀਆਂ ਸਟਾਰਟ ਕਰਤੀਆਂ ਵਾ, ਕਿਉਂ ਸਾਉਣ ਮਹੀਨੇ 'ਚ ਬਾਬਤੀ ਲੱਗ ਜਾਂਦੀ ਹੁੰਦੀ। ਸਾਉਣ ਦੇ ਵੀਹ ਪੱਚੀ ਦਿਨ ਗਿਆ ਤੱਕ ਬਾਬਤੀਆਂ ਲੱਗੀਆਂ। ਸਾਉਣ ਦਾ ਮਹੀਨਾ ਸਾਰਾ ਬਾਬਤੀਆਂ ਹੀ ਲੱਗਦੀਆਂ। ਝੋਨਾ ਜਿਹੜਾ ਲੱਗ ਗਿਆ ਵਾ, ਬਾਬਤੀਆਂ ਲੱਗਦੀਆਂ ਪਈਆਂ। ਲਾਸਟ ਜੇ ਪਛੇਤੀ ਵੀ ਹੋਵੇ ਸਾਉਣ ਦੇ ਵੀਹ ਪੱਚੀ ਦਿਨ ਗਿਆ ਤੱਕ, ਸਾਉਣ ਦੇ ਲਾਸਟ ਤੱਕ ਬਾਬਤੀਆਂ ਲੱਗਦੀਆਂ। ਤੇ ਉੱਦਾਂ ਕਈ ਕਹਿੰਦੇ ਹੁੰਦੇ ਪਛੇਤੀ ਬਾਬਤੀ, ਕੋਈ ਝਾੜ ਦਾ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ, ਝਾੜ ਬਰਾਬਰ ਹੀ ਨਿਕਲਦਾ। ਜਿਹੜੇ ਪਿੰਡਾਂ ਵਾਲੇ ਉਹਨਾਂ ਨੂੰ ਤੇ ਪਤਾ ਹੀ ਆ। ਜੇ ਕੋਈ ਸ਼ਹਿਰ ਚੋਂ ਬੰਦਾ ਨਵਾਂ ਜੁੜਿਆ ਆਪਣੇ ਬਲੌਗ ਨਾਲ, ਤੇ ਜੇ ਕੋਈ ਆਪਣੇ ਬਲੌਗ 'ਚ ਕਸਰ ਹੁੰਦੀ ਹੈ ਨਾ, ਤੇ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਹਾਂ ਬਾਈ ਆਹ ਪ੍ਰੋਗਰਾਮ ਆ, ਕਿ ਤੁਹਾਡੇ ਬਲੌਗ 'ਚ ਆਹ ਕਮੀ ਆ, ਕਿ ਇੱਦਾਂ ਕਿ ਕਿੱਦਾਂ ਆਪਾਂ ਪੰਜਾਬੀ ਬਲੌਗ ਬਣਾਉਂਦੇ ਆ। ਮੈਂ ਕੋਸ਼ਿਸ਼ ਕਰਦਾ ਕਿ ਹਿੰਦੀ 'ਚ ਹਿੰਦੀ 'ਚ ਮੈਨੂੰ ਲੱਗਦਾ ਕਿ ਜਿੰਨੇ ਕੁ ਬਲੌਗਰ ਆਪਣੇ ਨਾਲ ਜੁੜੇ ਆ, ਸਬਸਕ੍ਰਾਈਬਰ, ਸੌਰੀ ਬਲੌਗਰ ਮੂੰਹੋਂ ਨਿਕਲ ਗਿਆ, ਸਬਸਕ੍ਰਾਈਬਰ ਜਿੰਨੇ ਕੁ ਜੁੜੇ ਆ ਸਾਰੇ ਪੰਜਾਬੀ ਆ, ਕੋਈ ਇੱਕ ਅੱਧਾ ਹੋਵੇ। ਖਾਸ ਕਰਕੇ ਹੁਣ ਤਾਂ ਪੰਜਾਬੀ ਭਾਸ਼ਾ ਸਾਰਿਆਂ ਨੂੰ ਹੀ ਸਮਝ ਆਉਂਦੀ ਆ। ਤੇ ਇੱਕ ਪਤਾ ਨਹੀਂ ਕੀ ਗੱਲ ਆ, ਥੋੜ੍ਹਾ ਜਿਹਾ ਨਾ ਜਾਂ ਮੌਸਮ ਦਾ ਫਰਕ ਲੱਗਦਾ, ਦਾੜੀ ਦੇ ਵਾਲ ਨਾ ਹੋਰ ਲੱਗਦੇ ਕਿ ਤਾਂ ਡੁਪਲੀਕੇਟ ਜਿਹੇ ਲੱਗੇ ਹੁੰਦੇ ਆ। ਆਵੇ ਇਹਦੇ ਵੀ ਇਦਾਂ ਲੱਗਦੇ, ਪਤਾ ਨਹੀਂ ਕੀ ਚੱਕਰ ਆ। ਚਲੋ ਹੋ ਸਕਦਾ ਆ ਰੋਹੀ ਜੀ ਆ ਤਰਨ ਤਾਰਨ ਵਾਲੀ ਵੀ, ਤੇ ਰੋਹੀ ਵੀ ਮੀਂਹ ਮੂੰਹ ਤੇ ਪੈਂਦੇ ਕਾਫੀ, ਤੇ ਤੁਹਾਨੂੰ ਵਿਖਾ ਹੀ ਦਿੰਦੇ ਆ। ਆਵੇ ਸੁੱਕੀ ਜੀ ਪਈ, ਪਾਣੀ ਪੂਣੀ ਇੰਨਾ ਹੈ ਨਹੀਂ ਆ। ਜਦੋਂ ਬਰਸਾਤਾਂ ਜ਼ਿਆਦੀਆਂ ਬਰਸਾਤਾਂ ਹੁਣ ਫੇਰ ਫੁੱਲ ਭਰਦੀ ਹੁੰਦੀ, ਪੁਲਾਂ ਦੇ ਨਾਲ ਪਾਣੀ ਲੱਗ ਜਾਂਦਾ ਹੁੰਦਾ। ਤੇ ਹਜੇ ਤੇ ਕੋਈ ਹੈ ਨਹੀਂ ਕੋਈ ਇਹੋ ਜਿਹੀ ਗੱਲਬਾਤ, ਹਜੇ ਕੋਈ ਬਰਸਾਤਾਂ ਪੈਣ ਦੀਆਂ ਵਾ, ਢਿੱਲੀਆਂ ਵਾ, ਕਿਉਂਕਿ ਪਹਿਲਾਂ ਬਰਸਾਤਾਂ ਪੰਜਾਬ 'ਚ ਇੰਨੀਆਂ ਜ਼ਿਆਦੀਆਂ ਨਹੀਂ ਪੈਂਦੀਆਂ ਹੁੰਦੀਆਂ, ਮੀਂਹ ਪਹਿਲਾਂ ਵੀ ਪੈਂਦੇ ਹੁੰਦੇ ਸੀ। ਜਿੱਦਾਂ ਹੁਣ ਬੰਬੇ, ਬੜੌਦੇ, ਗੁਜਰਾਤ 'ਚ, ਮਹਾਰਾਸ਼ਟਰ 'ਚ, ਬੰਬੇ ਜਿਹੜਾ ਮੀਂਹ ਪੈਂਦਾ ਵਾ ਉਹ ਤੇ ਜਦੋਂ ਪੈਂਦਾ ਵਾ ਕਿ ਪੂਰਾ ਪੂਰਾ ਦਿਨ ਪਈ ਜਾਂਦਾ ਪਈ ਜਾਂਦਾ। ਤੇ ਕੁਝ ਟਾਈਮ ਸੀਗਾ ਇੱਕ ਵਾਰ ਬੰਬੇ ਪਾਣੀ ਆ ਗਿਆ ਸੀ ਤੇ ਗੱਡੀਆਂ ਦੇ ਇੰਜਣਾਂ 'ਚ ਪਾਣੀ ਵੜ ਗਿਆ ਸੀ, ਇੰਨਾ ਨਾ ਪਾਣੀ ਆ ਗਿਆ ਸੀ ਕਿ ਗੱਡੀਆਂ ਦਾ ਜਿਹੜਾ ਕੈਬਨ ਉਹਦੇ ਬਰਾਬਰ ਤਾਈਂ ਪਾਣੀ ਹੋ ਗਿਆ। ਲੋਕਾਂ ਦੇ ਘਰਾਂ 'ਚ, ਛੋਟੀਆਂ ਜਿਹੜੀਆਂ ਨੀਵੀਆਂ ਬਿਲਡਿੰਗਾਂ, ਘਰਾਂ 'ਚ ਪਾਣੀ ਵੜ ਗਿਆ, ਬਹੁਤ ਬੁਰਾ ਹਾਲ ਸੀਗਾ। ਪਰ ਇੰਨਾ ਕਿ ਸਮੁੰਦਰ ਫੇਰ ਵੀ ਪਾਣੀ ਖਿੱਚਦਾ ਵਾ, ਨਾਲੇ ਬਹੁਤ ਹੀ ਜ਼ਿਆਦੇ ਆ, ਗਟਰ ਬਹੁਤ ਵੱਡੇ ਵੱਡੇ ਆ, ਗਟਰ ਪਾਣੀ ਖਿੱਚ ਲੈਂਦੇ ਆ। ਤੇ ਪਿੰਡਾਂ ਦੇ ਵਿੱਚ ਇਹ ਨਾ ਥੋੜ੍ਹਾ ਗਟਰਾਂ ਵਾਲਾ ਸਿਸਟਮ ਚਾਹੀਦਾ ਵਾ ਕਿ ਕਿਤੇ ਗੱ ਸਾਰੇ ਨਾ ਗਟਰ ਬਣੇ ਹੋਣ, ਨਾਲੇ ਬਣੇ ਹੋਣ, ਤੇ ਜਿਹੜਾ ਪਾਣੀ ਕਿਸੇ ਨਹਿਰ ਦੇ ਵਿੱਚ ਪੈ ਜਾਏ ਜਦੋਂ ਬਰਸਾਤ ਪੈਂਦੀ ਆ, ਉਹ ਗਟਰ ਦੇ ਢੱਕਣ ਢੱਕਣ ਚੁੱਕ ਕੇ ਜਿੰਨਾ ਵੀ ਪਿੰਡ 'ਚ ਕਿਤੇ ਜ਼ਿਆਦਾ ਪਾਣੀ ਬਾਈ ਚਾਂਸ ਪਾਣੀ ਆਉਂਦਾ ਹੈ, ਇੱਕ ਵੱਡਾ ਪੈਪ ਪਾਏ ਆਉਣ, ਵੱਡੀ ਪੈਪ ਲੈਣੀ ਚਾਹੀਦੀ ਆ ਜਿਹੜੀ ਕਿ ਨਹਿਰ 'ਚ ਜਾਵੇ ਤੇ ਨਹਿਰ ਵੀ ਕਿਤੇ ਟਿਕਾਣੇ ਤੇ ਜਾਂਦੀ ਹੋਵੇ। ਇਹ ਨਾ ਕਿ ਨਹਿਰ ਦਾ ਪਾਣੀ ਨਹਿਰ ਤੋਂ ਝੱਲੇ ਨਾ ਕਿ ਅੱਗੇ ਅੱਗੇ ਹੋਰ ਪਿੰਡਾਂ ਦਾ ਨੁਕਸਾਨ ਹੋਵੇ, ਨੁਕਸਾਨ ਹੋਣ ਵਾਲਾ ਕੰਮ ਨਾ ਹੋਵੇ, ਸੁਵਿਧਾ ਵਧੀਆ ਹੋਵੇ ਕਿ ਹਾਂ ਪਾਣੀ ਅੱਗੇ ਯੂਜ਼ ਹੋ ਸਕੇ, ਵੇਸਟ ਨਾ ਹੋਵੇ। ਕਿ ਪਾਣੀ ਕਿਹੜਾ ਵੇਸਟ ਹੁੰਦਾ ਤੇ ਉਹਦਾ ਕੋਈ ਫਾਇਦਾ ਨਹੀਂ ਗਾ ਵੇਸਟ ਹੋਣ ਦਾ। ਬਾਸਮਤੀ ਲੱਗੀ ਆ ਤੇ ਬਾਸਮਤੀ ਵੀ ਇੱਕ ਮਿੰਟ ਆ ਦੇਖਿਓ, ਬਾਸਮਤੀ ਲੱਗੀ ਬਹੁਤ ਵਧੀਆ, ਇਹਦੇ ਵਿੱਚ ਨਾ ਢੀਲਾ ਜਿਹਾ ਵਾ ਤੇ ਝੋਨਾ ਤੇ ਬਾਸਮਤੀ ਉਹ ਸੋਹਣੇ ਲੱਗਦੇ ਜਿਹਦੇ ਵਿੱਚ ਇੱਕ ਵੀ ਗੰਦ ਦਾ ਦਾਣਾ ਨਾ ਹੋਵੇ, ਕੋਈ ਢੀਲਾ ਡਾਲਾ ਨਾ ਹੋਵੇ, ਖਾਦ ਵੀ ਪਾਈ ਹੋਵੇ ਪੱਧਰੀ ਹੋਵੇ। ਕਈ ਖਾਦ ਪਾਉਂਦੇ ਕਿਤੇ ਧੂੜੀਆਂ ਪਈਆਂ ਹੁੰਦੀਆਂ ਉੱਪਰ ਨੀਚੇ ਜੇ, ਕੋਈ ਬਰਾਬਰ ਨਹੀਂ ਹੁੰਦਾ। ਤੇ ਤੁਸੀਂ ਦੱਸਿਓ ਕਿਵੇਂ ਦਾ ਲੱਗਿਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਤਰਨ ਤਾਰਨ ਸਿਟੀ ਦੇ ਬਾਹਰ ਤਰਨ ਦਾ ਘੇਰਾ ਘੇਰਾ ਤੇ ਜੁੜੇ ਰਹੋ ਨਾਲ। ਆਪਾਂ ਆ ਗਏ ਹਾਂ, ਥੋੜੇ ਹੀ ਬਾਹਰ ਆ। ਤੁਸੀਂ ਵਿਊ ਵੇਖ ਕੇ ਦੱਸਿਓ ਕਿਵੇਂ ਦਾ ਲੱਗਿਆ, ਕਿਵੇਂ ਲੱਗਿਆ ਪ੍ਰੋਗਰਾਮ। ਸਾਨੂੰ ਨਾਲ ਜੁੜੇ ਰਹਿਣ ਦੇ ਲਈ ਬਹੁਤ ਧੰਨਵਾਦ ਤੁਹਾਡਾ। ਹੁਣ ਤੁਹਾਨੂੰ ਬਾਜ਼ਾਰ ਦਿਖਾਵਾਂਗੇ ਛੋਟਾ ਜਿਹਾ, ਬਣੇ ਰਹੋ ਆਪਣੇ ਨਾਲ। ਕਿਵੇਂ ਸ਼ਹਿਰ ਦਾ ਮਾਹੌਲ ਚੱਲ ਰਿਹਾ।